ਰਾਮਗੜੀਆ ਕਾਲਜ ਸਤਨਾਮਪੁਰਾ ਫਗਵਾੜਾ ਵਿਖੇ ਸਵਰਗੀ ਭਰਪੂਰ ਸਿੰਘ ਭੋਗਲ ਦੇ ਜਨਮ ਦਿਨ ਨੂੰ ਸਮਰਪਿਤ ਵਿਸ਼ੇਸ਼ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦਾ ਸ਼ੁਭਾਰੰਭ ਮੁੱਖ ਮਹਿਮਾਨ ਵਜੋਂ ਪਹੁੰਚੇ ਆਰਈਸੀ ਪ੍ਰਧਾਨ ਮੈਡਮ ਮਨਪ੍ਰੀਤ ਕੌਰ ਭੋਗਲ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਉਹਨਾਂ ਨਾਲ ਮੈਡਮ ਵਿਓਮਾ ਭੋਗਲ ਢੱਟ, ਮੈਡਮ ਰਵਨੀਤ ਕੌਰ ਕਾਲੜਾ, ਗਗਨਦੀਪ ਸਿੰਘ ਕਾਲੜਾ, ਆਮ ਆਦਮੀ ਪਾਰਟੀ ਫਿਲੌਰ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਗੁਰਵਿੰਦਰ ਸਿੰਘ ਬਾੜਾ, ਸੁਖਜੀਤ ਸਿੰਘ ਬਾਂਸਲ, ਪ੍ਰਦੀਪ ਧੀਮਾਨ, ਐਸਪੀ ਧੀਮਾਨ, ਜਸਪਾਲ ਸਿੰਘ ਲਾਲ, ਪ੍ਰੇਮਪਾਲ ਪੱਬੀ, ਮਲਕੀਅਤ ਸਿੰਘ ਰਗਬੋਤਰਾ, ਫਾਸਟਵੇ ਫਗਵਾੜਾ ਤੋਂ ਸਰਦਾਰ ਹਰਮਿੰਦਰ ਸਿੰਘ ਬਸਰਾ, ਪ੍ਰਵਾਸੀ ਭਾਰਤੀ ਟੇਕ ਚੰਦ ਪੁਣੀ ਵੀ ਮੌਜੂਦ ਸਨ। ਕੈਂਪ ਦੌਰਾਨ ਜਿੱਥੇ ਵੱਡੀ ਗਿਣਤੀ ਵਿੱਚ ਖੂਨਦਾਨੀਆਂ ਨੇ ਸਵੈ ਇੱਛਾ ਨਾਲ ਆਪਣਾ ਖੂਨਦਾਨ ਕੀਤਾ, ਉੱਥੇ ਹੀ ਮੈਡਮ ਮਨਪ੍ਰੀਤ ਕੌਰ ਭੋਗਲ ਨੇ ਸਰਦਾਰ ਭਰਪੂਰ ਸਿੰਘ ਭੋਗਲ ਵੱਲੋਂ ਸਮਾਜ ਸੇਵਾ ਅਤੇ ਵਿੱਦਿਆ ਦੇ ਖੇਤਰ ਵਿੱਚ ਪਾਏ ਯੋਗਦਾਨ ਨੂੰ ਯਾਦ ਕੀਤਾ। ਇਸ ਤੋਂ ਇਲਾਵਾ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਖੂਨਦਾਨ ਇੱਕ ਮਹਾਦਾਨ ਹੈ ਤੇ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਹੈ। ਕੈਂਪ ਦੇ ਅੰਤ ਵਿੱਚ ਪ੍ਰਿੰਸੀਪਲ ਡਾਕਟਰ ਮਨਜੀਤ ਸਿੰਘ ਨੇ ਆਏ ਹੋਏ ਸਾਰੇ ਹੀ ਪਤਵੰਤਿਆਂ ਦਾ ਧੰਨਵਾਦ ਕੀਤਾ। ਇਸ ਦੌਰਾਨ ਕਾਲਜ ਦਾ ਸਮੂਹ ਸਟਾਫ ਅਤੇ ਵਿਦਿਆਰਥੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚ ਐਸ ਰਾਣਾ ਦੀ ਵਿਸ਼ੇਸ਼ ਰਿਪੋਰਟ।
ਫਗਵਾੜਾ ਜਿਹੜਾ ਹੈਗਾ ਬਹੁਤ ਹੀ ਅ, ਇਤਿਹਾਸਕ ਸ਼ਹਿਰ ਹੈ ਔਰ ਇਸ ਫਗਵਾੜੇ ਦੇ ਵਿੱਚ ਰਾਮਗੜ੍ਹੀਆ ਸੰਸਥਾਵਾਂ ਜਿਹੜੀਆਂ ਬਹੁਤ ਹੀ ਅ, ਵੱਡੀਆਂ ਸਮਾਜ ਸੇਵੀ ਅ, ਸੰਸਥਾਵਾਂ ਦੇ ਤੌਰ 'ਤੇ ਗਿਣੀਆਂ ਜਾਂਦੀਆਂ। ਰਾਮਗੜ੍ਹੀਆ ਐਜੂਕੇਸ਼ਨ ਟਰਸਟ ਵੱਲੋਂ ਅੱਜ ਇੱਥੇ ਇੱਕ ਖੂਨਦਾਨ ਕੈਂਪ ਦਾ ਅ, ਆਯੋਜਨ ਕੀਤਾ ਗਿਆ ਸੀ, ਜਿਸ ਦੇ ਵਿੱਚ ਸਾਨੂੰ ਵੀ ਅੱਜ ਆਉਣ ਦੀ ਅ, ਸੁਭਾਗ ਪ੍ਰਾਪਤ ਹੋਇਆ ਆ। ਮੇਰੇ ਬਹੁਤ ਹੀ ਸਤਿਕਾਰਤ ਸਾਥੀ, ਇਸ ਕਾਲਜ ਦੇ ਜਿਹੜੇ ਪ੍ਰਿੰਸੀਪਲ ਆ ਸਰਦਾਰ ਮਨਜੀਤ ਸਿੰਘ ਜੀ, ਮੇਰੇ ਆਪਣੇ, ਮੇਰੇ ਨਾਲ ਪੜ੍ਹੇ ਨੇ, ਅਸੀਂ ਇਕੱਠਿਆਂ ਨੇ ਐਨ ਇਸ ਵੇਟ ਲਿਫਟਿੰਗ ਦੀ ਕੀਤੀ ਆ। ਉਹਨਾਂ ਦੇ ਸੱਦੇ ਤੇ ਅੱਜ ਅਸੀਂ ਅੱਗੇ ਜਾ ਰਹੇ ਸੀ ਤਾਂ ਤਾਂ ਉਹਨਾਂ ਦੇ ਸੱਦੇ ਤੇ ਅੱਜ ਸਾਨੂੰ ਵੀ ਉਹਨਾਂ ਪੁਰਾਣੀਆਂ, ਉਹਨਾਂ ਮਹਾਨ ਸ਼ਖਸੀਅਤਾਂ ਦੇ ਦਰਸ਼ਨ ਹੋਏ ਆ, ਜਿਹੜੇ ਕਿ ਅੱਜ ਇੱਕ ਵੱਡਾ ਖੂਨਦਾਨ ਦੇ ਰਹੇ ਨੇ। ਖੂਨਦਾਨ ਜਿਹੜਾ ਕਰਨਾ ਇੱਕ ਬਹੁਤ ਹੀ ਵੱਡਾ ਅ, ਮਾਨਵਤਾ ਤੇ ਮੁਕਤਾ ਮਨੁੱਖਤਾ ਦੇ ਇੱਕ ਭਲੇ ਲਈ, ਇੱਕ ਜਿਹੜੀ ਹੈਗੀ ਆ ਬੁਝ ਰਹੀ ਜ਼ਿੰਦਗੀ ਨੂੰ ਜੋਤ ਜਗਾਉਣ ਦੇ ਬਰਾਬਰ ਹੈ। ਅੱਜ ਆਪਾਂ ਦੇਖਦੇ ਹਾਂ ਕਿ ਸਮਾਜ ਦੇ ਵਿੱਚ ਐਕਸੀਡੈਂਟ ਹੁੰਦੇ, ਦੁਰਘਟਨਾਵਾਂ ਹੁੰਦੀਆਂ ਆ, ਉਹਨਾਂ ਨੂੰ ਖੂਨ ਦੀ ਲੋੜ ਪੈਂਦੀ ਹੈ, ਤਾਂ ਉਸ ਵਕਤ ਜਿਹੜਾ ਹੈਗਾ ਉਹਨਾਂ ਕੀਮਤੀ ਜਾਨਾਂ ਨੂੰ ਜਿਹੜਾ ਹੈਗਾ ਇਹ ਬਚਾਉਣ ਦੇ ਵਿੱਚ ਜਿਹੜਾ ਹੈਗਾ ਡੋਨਰ ਬਹੁਤ ਹੀ ਵੱਡਾ ਯੋਗਦਾਨ ਕਰਦੇ ਆ। ਮੈਂ ਇਹਨਾਂ ਅ, ਖੂਨਦਾਨੀਆਂ ਨੂੰ, ਡੋਨਰਾਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਪਾਰਟੀ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਅ, ਮੁਬਾਰਕਬਾਦ ਵੀ ਦਿੰਦਾ, ਧੰਨਵਾਦ ਵੀ ਕਰਦਾ ਔਰ ਅਕਾਲ ਪੁਰਖ ਅੱਗੇ ਪ੍ਰਾਰਥਨਾ ਬੇਨਤੀ ਕਰਦਾ ਕਿ ਇਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ।
ਸਭ ਤੋਂ ਪਹਿਲਾਂ ਮੈਂ doctor Manjeet Singh ji, principal arts college, Ramgarhia arts college, ਉਹਨਾਂ ਦਾ ਤੇ ਉਹਨਾਂ ਦੇ ਸਟਾਫ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਕਿ ਸਾਡੇ former president cum chairperson late Bharpur Singh Bhogal ji ਦੇ ਜਨਮ ਦਿਹਾੜੇ ਨੂੰ ਜਿਹੜਾ ਬਲੱਡ ਡੋਨੇਸ਼ਨ ਕੈਂਪ ਦੇ ਰੂਪ ਦੇ ਵਿੱਚ ਮਨਾਇਆ। ਉਹ ਹਰ ਸਾਲ ਜਿਹੜਾ ਇਹ ਇਨੀਸ਼ੀਏਟ ਲੈਂਦੇ ਆ ਤੇ ਹਰ ਸਾਲ ਜਿਹੜਾ ਵਾ ਇਹ ਬਲੱਡ ਕੈਂਪ ਜਿਹੜਾ ਮ, ਲਗਾਉਂਦੇ ਆ ਤੇ ਇਸ ਤਰ੍ਹਾਂ ਉਹਨਾਂ ਨੂੰ ਯਾਦ ਕਰਦੇ ਹਨ। ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਬਲੱਡ ਦੇਣਾ ਜਿਹੜਾ ਉਹ ਇੱਕ ਬਹੁਤ ਵੱਡਾ ਦਾਨ ਹੁੰਦਾ ਹੈ, ਜਿਹੜਾ ਕਿ ਬਹੁਤ ਸਾਰੇ ਬੰਦਿਆਂ ਦੀ ਜ਼ਿੰਦਗੀ ਨੂੰ ਬਚਾਉਂਦਾ ਹੈ ਤੇ ਜ਼ਰੂਰਤ ਪੈਣ ਤੇ ਬਹੁਤ ਲੋਕਾਂ ਦੇ ਕੰਮ ਆਉਂਦਾ ਹੈ। ਇਹ ਇਨਸਾਨ ਹੀ ਇੱਕ ਇਸ ਤਰ੍ਹਾਂ ਦੀ ਪਰਮਾਤਮਾ ਨੇ ਚੀਜ਼ ਬਣਾਈ ਹੈ ਜਿਹੜੀ ਇੱਕ ਦੂਜੇ ਨੂੰ ਆਪਾਂ ਬਲੱਡ ਦੇ ਕੇ ਕਿਸੇ ਦੀ ਜ਼ਿੰਦਗੀ ਨੂੰ ਬਚਾ ਸਕਦੇ ਹਾਂ। ਮੈਂ ਜਿੰਨੇ ਵੀ ਬਲੱਡ ਡੋਨਰਸ ਆਏ ਆ, ਪਰਮਾਤਮਾ ਨੂੰ ਅੱਗੇ ਅਰਦਾਸ ਕਰਦੀ ਹਾਂ ਕਿ ਪਰਮਾਤਮਾ ਉਹਨਾਂ ਤੇ ਹੱਥ ਰੱਖੇ, ਉਹਨਾਂ ਨੂੰ ਤੰ- ਤੰਦਰੁਸਤੀਆਂ ਦੇਵੇ, ਕਿਉਂਕਿ ਇੱਕ ਬਹੁਤ ਹੀ ਨੋ- ਅ, ਨੋਬਲ ਕੰਮ ਹੈ।